ਕਿਸਾਨ ਭਰਾਵੋ, ਨਰਮੇ ਦੀ ਫਸਲ ਨਾਲ ਇਹ ਜੁੜੀ ਹੋਈ ਇੱਕ ਵੀਡੀਓ ਹੈਗੀ ਆ ਕਿ ਨਰਮੇ ਦੀ ਹਾਈਟ ਹੈਗੀ ਹੈ ਚਾਰ ਫੁੱਟ, ਬਹੁਤ ਸੋਹਣੀ ਫਰੂਟਿੰਗ ਆ ਰਹੀ ਹੈਗੀ ਆ। ਇਹ ਘੱਟ ਪਾਣੀ ਫਸਲ ਲੈਣ ਵਾਲੀ ਹੈਗੀ ਆ। ਤੁਸੀਂ ਦੇਖੋ, ਇੱਥੋਂ ਬੂਟਾ ਸ਼ੁਰੂ ਹੁੰਦਾ ਹੈਗਾ, ਜਿਹੜੀ ਆਹ ਬ੍ਰਾਂਚ ਹੈਗੀ ਹੈ ਇਹਦੇ ਕੋਈ ਫਲ ਹੀ ਹੈ ਨਹੀਂ, ਇਹ ਮੋਨੋਪੋਡੀਅਲ ਬ੍ਰਾਂਚ ਆ। ਆਹ ਸਾਰੀਆਂ ਬ੍ਰਾਂਚਾਂ ਦੇ ਉੱਤੇ ਟੀਂਡੇ ਹੈ, ਫਲ ਹੈ, ਫੁੱਲ ਹੈ, ਫੁੱਲ ਗੁੱਡੀ ਅੱਗੇ ਵਧੀ ਜਾਣਾ, ਇਹੀ ਬ੍ਰਾਂਚਾਂ ਵਧੀ ਜਾਣਾ। ਇਹ ਸਿੰਪੋਡੀਕਲ ਬ੍ਰਾਂਚ ਹੈ। ਇਹਨਾਂ ਬ੍ਰਾਂਚਾਂ ਦਾ ਹੀ ਮੁੱਲ ਹੈ। ਇਹਨਾਂ ਨੂੰ ਵਧਾਉਣ ਵਾਲਾ ਜ਼ਿੰਕ ਹੈ, ਇਹਨਾਂ ਨੂੰ ਵਧਾਉਣ ਵਾਲਾ ਫਾਸਫੋਰਸ ਹੈ, ਆਹ ਫਲ ਨੂੰ ਡਿੱਗਣ ਤੋਂ ਬਚਾਉਣ ਵਾਲਾ ਬੋਰੋਨ ਹੈ, ਜ਼ਿੰਕ ਹੈ, ਮੈਗਨੀਸ਼ੀਅਮ ਹੈ, ਫਾਸਫੋਰਸ ਹੈ, ਠੀਕ ਹੈ। ਇਹਨਾਂ ਚੀਜ਼ਾਂ ਨੂੰ ਤੁਸੀਂ ਨਿਊਟ੍ਰੀਸ਼ਨ ਨੂੰ ਮੇਨਟੇਨ ਕਰੋ, ਇਕੱਲੇ ਤੇਲੇ ਸੁੰਡੀ ਮੱਛਰ ਦੇ ਚੱਕਰ 'ਚ ਨਾ ਪਇਓ। ਇਹ ਦੇਖੋ ਕਿੰਨਾ ਸੋਹਣਾ ਫਰੂਟ ਆਇਆ ਹੋਇਆ। ਆਹ ਲੈ ਮੈਂ ਬ੍ਰਾਂਚ ਤੁਹਾਨੂੰ ਜਿਹੜੀ ਤੋੜ ਕੇ ਦਿਖਾਉਣਾ, ਕੋਈ ਹੈ ਫਰੂਟ ਇਹਤੇ? ਕੋਈ ਫਰੂਟ ਨਹੀਂ ਹੈਗਾ। ਅੱਧੇ ਬੂਟੇ ਜਿੰਨਾ ਇਹ ਜ਼ੋਰ ਲਵਾਈ ਜਾਂਦੀ ਹੈਗੀ ਹੈ, ਬਾਕੀ ਸਾਰਾ ਤੇ ਹੈਗਾ ਗਾ। ਤਾਂ ਇਹਨਾਂ ਚੀਜ਼ਾਂ ਨੂੰ ਜਦੋਂ ਆਪਾਂ ਸਮਝ ਕੇ ਕਰਦੇ ਹੈਗੇ ਨਾ ਆਪਣੇ ਖੇਤ ਦੇ ਵਿੱਚ, ਪਲਾਂਟ ਪਾਪੂਲੇਸ਼ਨ ਜੇ ਸੰਘਣੀ ਆ ਤਾਂ ਵੀ ਪ੍ਰੋਬਲਮ ਆ, ਜੇ ਵਿਰਲੀ ਆ ਤਾਂ ਵੀ ਪ੍ਰੋਬਲਮ ਆ, ਜੇ ਮੈਨੇਜਮੈਂਟ ਪੂਅਰ ਆ ਤਾਂ ਵੀ ਪ੍ਰੋਬਲਮ ਆ, ਜੇ ਬੀਜ ਮਾੜਾ ਫਿਰ ਵੀ ਪ੍ਰੋਬਲਮ ਆ, ਜੇ ਆਪਣੀ ਸਾਂਭ ਸੰਭਾਲ ਮਾੜੀ ਆ ਫਿਰ ਵੀ ਪ੍ਰੋਬਲਮ ਆ।